ਮਤਾ ਹੀ ਲਿਖ ਕੇ ਪਾਤਾ, ਨੰਬਰ ਪਾਤਾ, ਖਸਰਾ ਨੰਬਰ 5843। ਤਾਂ ਫਿਰ ਹੁਣ ਇਹ ਜਦ ਲੋਕਾਂ ਨੂੰ ਦੇ ਦਿੱਤੀ ਹੈ ਪੰਚਾਇਤ ਨੇ, ਤਾਂ ਫਿਰ ਉਹ ਤੋਂ ਮੁੱਕਰਨ ਦਾ ਕਿਆ ਮਾਮਲਾ ਰਹਿ ਗਿਆ? ਇਸ ਕਰਕੇ ਲੋਕਾਂ ਨੇ ਮਤਲਬ
ਪੰਚਾਇਤ ਦੀ ਆ। ਹੋਰ ਕਿੰਨੀ ਕੁ ਜ਼ਮੀਨ ਆ ਪੰਚਾਇਤ ਕੋਲੇ?
ਪੰਚਾਇਤ ਕੋਲ ਬਸ ਸਾਰੀ ਆ। ਹੁਣ ਦੇਖੋ, ਇੱਥੇ ਗਰਾਊਂਡ ਕਹਿੰਦੇ ਆ, ਇੱਥੇ ਤਾਂ ਆਬਾਦੀ ਆ ਗਈ।
ਖੱਤੇ ਜੀ ਹਾਰੇ ਤੇ ਚੜ੍ਹਦੇ ਆ, ਅੱਧੇ ਕੁ ਨਹੀਂ ਨੱਪੇ ਹੋਆ ਲੋਕਾਂ ਨੇ।
ਪੰਚਾਇਤ ਦੀ ਜ਼ਮੀਨ ਹੀ ਹੈ ਇਹ ਸਾਰੀ।
ਵੈਸੇ ਟੋਟਲ ਕਿੰਨੀ ਕੁ ਜ਼ਮੀਨ ਬਣਦੀ ਹੈ ਜਿਹੜੀ ਪੰਚਾਇਤ ਦੀ ਲੱਗੀ ਇਸ ਪਿੰਡ ਦੀ?
ਇਸ ਪਿੰਡ ਦੀ ਜੀ ਸਰਪੰਚ ਦੇ ਹਿਸਾਬ ਨਾਲ ਉਹ 28 ਖੇਤ ਕਹਿ ਰਿਹਾ ਜੀ।
28 ਕਿੱਲੇ ਨੇ?
ਹਾਂਜੀ।
28 ਕਿੱਲੇ।
28 ਦੀ 28 ਦੱਬੀ ਹੋਈ ਹੈ, 28
10 10 ਕੁ ਹੈਗੇ ਆ, 10 ਕੁ ਹੈਗੇ ਨੇ। ਵੱਡੇ ਧਨਾਢ ਲੋਕ ਆ, ਉਹਨੇ ਨੱਪੇ ਆ ਜੀ, ਜ਼ਿਮੀਂਦਾਰਾਂ ਕੋਲੇ ਆ।
ਤੇ ਸਰਪੰਚ ਕੌਣ ਹੈ ਇੱਥੇ ਪਿੰਡ ਦਾ?
ਉਹ ਵੀ ਜ਼ਿਮੀਂਦਾਰ ਹੀ ਆ ਜੀ।
ਜ਼ਿਮੀਂਦਾਰ। ਉਹਨੇ ਮਤਾ ਪਾਇਆ ਪਹਿਲਾਂ?
ਉਹਨੇ ਹੀ ਮਤਾ ਪਾਇਆ ਜੀ।
ਪੰਚਾਇਤ ਦੀ ਸਰਬਸੰਮਤੀ ਨਾਲ ਦਿੱਤੀ ਗਈ ਹੈ ਜੀ ਜਗ੍ਹਾ ਇਹ। ਬਕਾਇਦਾ ਵੀਡੀਓ ਨੇ ਮਤਾ ਪਾਇਆ।
ਮਤਾ ਵੀ ਹੈ।
ਠੀਕ ਹੈ।
ਆਹ ਮਤਾ ਉਹਨੇ ਪੰਚਾਇਤ ਨੇ ਪਾ ਕੇ ਦਿੱਤਾ ਸਰਬਸੰਮਤੀ ਨਾਲ, ਸਾਰੇ ਪੰਚ ਸਰਪੰਚਾਂ ਦੇ ਸਾਈਨ ਹੋਏ ਆ।
ਕਿੰਨੇ ਇਹ ਮੇਰੇ ਖਿਆਲ ਐਡਾ ਵੱਡਾ ਪਿੰਡ ਹੈ, ਦੋ ਪੰਚਾਂ ਦਾ, ਦੋ ਪੰਚਾਇਤਾਂ ਦਾ ਨਹੀਂ ਕਿ ਇੱਕੋ ਹੀ ਹੈ?
ਇੱਕੋ ਹੀ ਹੈ ਜੀ, ਇੱਕੋ ਹੀ ਹੈ।
ਅੱਛਾ, ਕਿੰਨੇ ਕਿੰਨੇ ਟੋਟਲ ਮੈਂਬਰ ਇੱਥੇ?
10 ਮੈਂਬਰ ਹੀ ਹੈ ਜੀ, 9, ਪੰਚ, 10ਵਾਂ ਸਰਪੰਚ ਹੈ ਜੀ।
ਅੱਛਾ, ਠੀਕ ਹੈ। ਠੀਕ ਹੈ, ਰਾਣੀ ਪੰਚ ਹੈ। ਇਹ ਆਪਣੀ ਹੈ ਕਿ
ਇਹ ਆਪਣੇ ਆਈ ਦੇ ਨਾਲ ਆ ਲਿਆ ਉਹਨਾਂ ਦੇ।
ਮਤਾ ਇਹ ਸਰਬਸੰਮਤੀ ਨਾਲ ਪਾਇਆ ਗਿਆ।
ਹਾਂਜੀ, ਆ ਜਾਓ ਪ੍ਰਧਾਨ ਜੀ, ਆ ਜਾਓ, ਆ ਜਾਓ।
ਠੀਕ ਹੈ ਜੀ। ਡਿਟੇਲ ਦਾ ਤਾਂ
ਇਹ ਤਾਂ ਕਲੀਅਰ ਕੱਟ ਹੈ। ਉਹ ਜਦੋਂ ਇੱਕ ਵਾਰੀ ਮਤਾ ਪੈ ਗਿਆ ਪੰਚਾਇਤ ਦਾ, ਤਾਂ ਉਹਨੂੰ ਤਾਂ ਰੱਦ ਨਹੀਂ ਕੀਤਾ ਜਾਂਦਾ ਤਾਂ ਇਹ ਤਾਂ ਪੋਲੀਟੀਕਲ ਰੰਜਿਸ਼ ਦੇ ਤਹਿਤ ਕੀਤਾ ਜਾ ਰਿਹਾ।
ਜਾਤੀਵਾਦ ਹੈ ਜੀ।
ਆਹ ਲੈ ਲਓ, ਇੱਕ ਕਾਪੀ ਸਾਨੂੰ ਦੇ ਦੇਣੀ।
ਇਹ ਕਾਪੀ ਦੇ। ਹਾਂਜੀ, ਮਤਲਬ ਦੇ ਦਿਓ, ਦੇ ਦਿਓ, ਕੋਈ ਨਹੀਂ, ਲੈ ਲਓ ਜੀ।
ਇਹ ਆਪਣਾ ਜੁੜੇ ਦਾ।
ਅੱਛਾ ਜੀ, ਪਹੁੰਚਿਆ ਨਹੀਂ
ਹੈ।
ਪਿੰਡ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਨਾਲ ਕਮਿਊਨਿਟੀ ਹਾਲ ਦੀਆਂ ਦੀਵਾਰਾਂ ਤੋੜ ਦਿੱਤੀਆਂ ਗਈਆਂ। ਇੱਥੋਂ ਦੇ ਜਿਹੜੇ ਉਸ ਆਪਣੇ ਆਪ ਨੂੰ ਉੱਚੀ ਜਾਤੀ ਦੇ ਸਮਝਣ ਵਾਲੇ ਲੋਕ ਜਾਂ ਪ੍ਰਸ਼ਾਸਨ ਸਰਕਾਰ ਦੇ ਵੱਲੋਂ, ਜਿਹਦਾ ਰੋਸ ਦੁਨੀਆ ਭਰ ਦੇ ਵਿੱਚ ਰਵਿਦਾਸੀਆ ਸਮਾਜ ਦੇ ਮਨਾਂ ਦੇ ਵਿੱਚ ਗਿਆ, ਹਿਰਦੇ ਵਲੂੰਧਰੇ ਗਏ। ਮਹਾਨ ਪੁਰਸ਼ ਪਹੁੰਚੇ, ਵੱਖ-ਵੱਖ ਲੀਡਰ ਵੀ ਇੱਥੇ ਪਹੁੰਚੇ, ਪ੍ਰੋਟੈਸਟ ਚੱਲ ਰਿਹਾ, ਯਤਨ ਜਾਰੀ ਨੇ। ਤੇ ਅੱਜ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਖੁਰਾਲਗੜ੍ਹ ਸਾਹਿਬ ਚਰਨ ਛੋਹ ਤੋਂ ਦੋ ਸੰਚਾਲਕ ਸੰਤ ਸੁਰਿੰਦਰ ਦਾਸ ਜੀ ਵੀ ਮੌਕੇ ਤੇ ਪਹੁੰਚੇ ਆ। ਜੈ ਗੁਰਦੇਵ ਮਹਾਰਾਜ ਜੀ। ਮਹਾਰਾਜ ਜੀ, ਉਹ ਅੱਜ ਤੁਸੀਂ ਵੀ ਇਸ ਸਥਾਨ ਤੇ ਪਹੁੰਚੇ ਹੋ। ਅੱਜ ਵੀ ਦੇਖੋ ਜਾਤ ਪਾਤ ਦਾ ਜਿਹੜਾ ਵਿਤਕਰਾ, ਅੱਜ ਵੀ ਊਚ ਨੀਚ ਦਾ ਜਿਹੜਾ ਪੜਾ ਅੱਜ ਵੀ ਦਬਾਇਆ ਜਾ ਰਿਹਾ। ਇਦਾਂ ਦੀ ਮਾਨਸਿਕਤਾ ਦੇ ਨਾਲ ਅੱਜ ਆਪਾਂ ਸਾਰੇ ਦੇਖ ਰਹੇ ਕਿ ਗੁਰੂ ਘਰ ਦੀਆਂ ਜਿਹੜੀਆਂ ਦੀਵਾਰਾਂ ਤੋੜੀਆਂ ਗਈਆਂ। ਤੁਸੀਂ ਪਹੁੰਚੇ ਹੋ ਅੱਜ ਸੰਗਤ ਨੂੰ ਹੌਸਲਾ ਦੇਣ ਦੇ ਲਈ, ਨਾਲ ਇਨਸਾਫ ਦਿਵਾਉਣ ਦੇ ਯਤਨ ਦੇ ਲਈ ਵੀ ਤੁਸੀਂ ਪਹੁੰਚੇ ਹੋ। ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਪਹਿਲੀ ਤਾਂ ਮੈਂ ਪਿੰਡ ਦੀ ਸੰਗਤ ਦਾ ਧੰਨਵਾਦ ਕਰਦਾ, ਆਦਿ ਧਰਮੀ ਸਮਾਜ ਦਾ, ਔਰ ਜਿਨ੍ਹਾਂ ਨੇ ਇਸ ਸੰਘਰਸ਼ ਪਹਿਲਾਂ ਹੀ ਹੌਸਲੇ ਨਾਲ ਆਰੰਭ ਕੀਤਾ।
ਜੀ।
ਦੇਖੋ, ਜਿਹੜੀ ਗੱਲ ਜਾਤ ਪਾਤ ਦੀ ਹੈ, ਉਹ ਵੱਡੇ ਪੱਧਰ ਤੇ ਅਜੇ ਵੀ ਜਾਰੀ ਹੈ। ਉਹਦਾ ਸਿੱਟਾ ਬਣਿਆ ਵੀ ਮਤਾ ਪਾ ਕੇ ਇਹਨੂੰ ਫਿਰ ਢਾਹ ਦੇਣਾ, ਦੀਵਾਰ ਨੂੰ ਢਾਹ ਦੇਣਾ।
ਜੀ।
ਤੋ ਅਸੀਂ ਇਹ ਸਮਝਦੇ ਹਾਂ ਵੀ ਇਹ ਧੱਕਾ ਹੀ ਨਹੀਂ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਸੰਵਿਧਾਨ ਨੂੰ ਇੱਕ ਚੈਲੰਜ ਹੈ। ਉਹ ਇਸ ਕਰਕੇ ਚੈਲੰਜ ਕਰਿਆ ਵੀ ਇਹ ਜਿਹੜਾ ਆਹ ਮਤਾ ਹੈ, ਇਹ ਮਤਾ ਪੰਚਾਇਤ ਦਾ ਮਤਾ, ਕਿਉਂਕਿ ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਪੰਚਾਇਤ ਨੂੰ ਸਭ ਤੋਂ ਵੱਡਾ ਅਧਿਕਾਰ ਜਿਹੜਾ ਉਹ ਦਿੱਤਾ ਹੋਇਆ, ਪਹਿਲਾਂ ਹੀ ਕਾਨੂੰਨ 'ਚ ਦਿੱਤਾ ਹੋਇਆ।
ਜੀ। ਜੀ। ਜੀ।
ਜੇ ਕੋਈ ਮਤੇ ਨੂੰ ਲਿਖ ਕੇ ਕਾਨੂੰਨ ਦੀ ਉਲੰਘਣਾ ਕਰਦਾ, ਤਾਂ ਉਹਨਾਂ ਨੇ ਇਕੱਲਾ ਗੁਰੂ ਰਵਿਦਾਸ ਮੰਦਿਰ ਦੀ ਦੀਵਾਰ ਨੂੰ ਨਹੀਂ ਢਾਇਆ, ਉਹਨਾਂ ਨੇ ਸੰਵਿਧਾਨ ਨੂੰ ਵੀ ਚੈਲੰਜ ਕੀਤਾ।
ਹੂੰ।
ਸੰਵਿਧਾਨ ਦੀ ਧਾਰਾ ਨੂੰ ਤੋੜਿਆ, ਮਨਮਰਜ਼ੀ ਕਰੀ ਹੈ। ਤੋ ਇਹ ਮਨਮਰਜ਼ੀ, ਮੈਂ ਤਾਂ ਪਹਿਲਾਂ ਬੇਟੀਆਂ ਨੂੰ, ਕੁੜੀਆਂ ਨੂੰ ਵਧਾਈ ਦਿੱਤੀ ਹੈ ਵੀ ਉਹਨਾਂ ਨੇ ਇਸ ਸੰਘਰਸ਼ ਨੂੰ ਪਹਿਲੇ ਦਿਨ ਤੋਂ ਜਾਰੀ ਕੀਤਾ, ਲੜਿਆ।
ਜੀ। ਜੀ।
ਤੋ ਅਸੀਂ ਸਮਝਦੇ ਹਾਂ ਵੀ ਇਹ ਜਿਹੜਾ ਧੱਕਾ ਹੈ, ਇਹ ਧੱਕਾ ਨਹੀਂ ਹੋਣਾ ਚਾਹੀਦਾ, ਜਾਤੀ ਤੌਰ ਤੇ ਧੱਕਾ ਨਹੀਂ ਹੋਣਾ ਚਾਹੀਦਾ।
ਜੀ।
ਦੂਸਰੀ, ਗੱਲ ਇਹ ਕਲੀਅਰ ਹੈ ਵੀ ਜਦੋਂ ਮਤਾ ਪੈ ਜਾਂਦਾ ਹੈ ਕਿਸੇ ਦੀ ਕੋਈ ਪਾਵਰ ਨਹੀਂ ਹੁੰਦੀ ਇਹਨੂੰ ਰੱਦ ਕਰਨ ਦੀ।
ਜੀ,
ਜੇ ਰੱਦ ਕਰ ਸਕਦਾ ਹੈ, ਡਿਪਟੀ ਡਾਇਰੈਕਟਰ ਹੀ ਕਰ ਸਕਦਾ, ਨਹੀਂ ਤਾਂ ਕੋਈ ਹੈ ਹੀ ਨਹੀਂ ਕਾਨੂੰਨ ਦੇ ਵਿੱਚ ਕੋਈ ਲਾ ਹੀ ਹੈ ਨਹੀਂ। ਡਿਪਟੀ ਡਾਇਰੈਕਟਰ ਦਾ ਕੋਈ ਆਦੇਸ਼ ਨਹੀਂ ਹੈ
ਜੀ।
ਉਹ ਵੀ ਜੇ ਉਹਦੇ ਕੋਲ ਵੀ ਗੱਲ ਜਾਂਦੀ ਹੈ ਤਾਂ ਉਹ ਵੀ ਦੇਖੇਗਾ, ਇਹਨੂੰ ਰੱਖੇਗਾ ਜਾਂ ਸੋਚੇਗਾ, ਉਹਦੇ ਬਾਅਦ ਚ ਅੱਗੇ ਜਾ ਕੇ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਉਹ ਸੱਦੇਗਾ, ਪੰਚਾਇਤ ਨੂੰ ਬੁਲਾਏਗਾ, ਸਾਰਿਆਂ ਨੂੰ ਬੁਲਾਏਗਾ, ਭਾਈ ਇਹ ਗਲਤ ਹੋ ਗਿਆ, ਇਹਨੂੰ ਸੈੱਟ ਕਰੋ ਬਿਨਾਂ ਉਹਦੇ ਕਹੇ ਦੇ ਹੁਕਮ ਤੋਂ ਬਗੈਰ ਇਹ ਢਾਉਣਾ ਇਹ ਜੁਰਮ ਬਣਦਾ ਹੈ ਉਹਨਾਂ ਦੇ ਖਿਲਾਫ, ਤੇ ਜੁਰਮ ਪੰਜਾਬ ਸਰਕਾਰ ਨੂੰ ਲਾਣਾ ਚਾਹੀਦਾ ਇਹ ਜੁਰਮ ਬਣਦਾ, ਉਹਨਾਂ ਨੂੰ ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਇਸ ਦੀਵਾਰ ਨੂੰ ਢਾਇਆ, ਜਿਹੜੇ ਉਹਦੇ ਸਾਂਝੀਵਾਲ ਹੈ।
ਜੀ। ਜੀ।
ਅੱਜ ਨਹੀਂ ਤਾਂ ਕੱਲ੍ਹ ਨੂੰ ਪਰਚੇ ਹੋਣਗੇ, ਅੱਜ ਨਹੀਂ ਤਾਂ ਕੱਲ੍ਹ ਦੀਵਾਰ ਇੱਥੇ ਬਣੇਗੀ। ਔਰ ਸਾਨੂੰ ਪੂਰੀ ਆਸ ਹੈ, ਸਤਿਗੁਰੂ ਮਹਾਰਾਜ ਦੇ ਵਿਸ਼ਵਾਸ ਰੱਖਦੇ ਹਾਂ, ਆਸਥਾ ਸਾਡੀ ਇਹ ਪਿੰਡ ਦੀ ਜੋ ਆਸਥਾ ਹੈ, ਤੇ ਇਹ ਜਿਹੜੀ ਦੀਵਾਰ ਹੈ ਇਹ ਅੱਜ ਨਹੀਂ ਤਾਂ ਕੱਲ੍ਹ ਨੂੰ ਬਣੇਗੀ। ਔਰ ਮੇਰੇ ਖਿਆਲ ਹੈ ਵੀ ਅਸੀਂ ਕਈ ਵਾਰੀ ਸਰਕਾਰਾਂ ਦਾ ਦੇਖਿਆ ਹੈ, ਸ਼ਾਇਦ ਹੋ ਸਕਦਾ ਵੀ ਐਡਾ ਵੱਡਾ ਖਰਚਾ ਵੀ ਹੋਏਗਾ
ਜੀ, ਜੀ,
ਹੋਏਗਾ ਆਉਣ ਵਾਲੇ ਸਮੇਂ 'ਤੇ ਹੋਏਗਾ। ਤਾਂ ਅਸੀਂ ਧੰਨਵਾਦ ਕਰਦੇ ਹਾਂ ਖਾਸ ਕਰਕੇ ਮੀਡੀਆ ਦਾ, ਸੋਸ਼ਲ ਮੀਡੀਆ ਦਾ, ਵੀ ਜਿਹੜਾ ਦੂਸਰਾ ਮੀਡੀਆ ਉਹ ਖਬਰ ਨਹੀਂ ਲਾ ਰਿਹਾ, ਖਬਰ ਨਹੀਂ ਲਾ ਰਿਹਾ। ਸੋਸ਼ਲ ਮੀਡੀਆ ਨੇ ਸਾਰੀ ਦੁਨੀਆ ਤੱਕ ਗੱਲ ਪਹੁੰਚਾਈ। ਤਾਂ ਧੰਨਵਾਦ ਆ ਤੁਹਾਡਾ ਵੀ, ਸਾਰੀ ਸੰਗਤ ਨੂੰ ਜੈ ਗੁਰਦੇਵ ਜੀ, ਜੈ ਭਾਰਤ, ਜੈ ਭੀਮ।
ਜੈ ਭੀਮ।
ਬੋਲੇ ਸੋ ਨਿਰਭੈ।
ਸ਼ੇਰਪੁਰੀ ਸਾਹਿਬ, ਮਹਾਰਾਜ ਜੀ ਦਾ ਧੰਨਵਾਦ ਕਰਦੇ। ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਿੰਡ ਧੁਲੇਤਾ ਦਾ ਅੱਜ ਮਹਾਨ ਪੁਰਸ਼ ਇੱਥੇ ਪਹੁੰਚੇ ਨੇ, ਕੀ ਧੰਨਵਾਦ ਕਰਨਾ ਚਾਹੋਗੇ ਔਰ ਜੀ ਆਇਆਂ ਆਖਣਾ ਚਾਹੋਗੇ ਔਰ ਹੌਸਲਾ ਬਣਾ ਕੇ ਰੱਖਣ ਦੀ ਲੋੜ ਸੰਗਤ ਨੂੰ?
ਅੱਜ ਸ੍ਰੀ ਗੁਰੂ ਰਵਿਦਾਸ ਚਰਨ ਛੋਹ ਪ੍ਰਾਪਤ ਧਰਤੀ ਤੋਂ, ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਸੰਤ ਸੁਰਿੰਦਰ ਦਾਸ ਜੀ ਅੱਜ ਧੁਲੇਤਾ ਦੇ ਵਿੱਚ ਪਹੁੰਚੇ ਨੇ, ਕਿਉਂਕਿ ਜੋ ਪਿਛਲੇ ਦਿਨੀਂ ਪੰਜਾਬ ਸਰਕਾਰ ਦੇ ਇਸ਼ਾਰੇ ਦੇ ਉੱਤੇ ਔਰ ਡੀਸੀ ਦੇ ਰਾਹੀਂ ਦੇ ਹੁਕਮਾਂ ਦੇ ਅਨੁਸਾਰ ਇੱਥੇ ਜਿਹੜੀ ਆ ਪੰਚਾਇਤ ਨੇ ਜਿਹੜਾ 10/4 ਨੂੰ ਮਤਾ ਪਾ ਕੇ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਗੁਰੂ ਰਵਿਦਾਸ ਮਹਾਰਾਜ ਦੇ ਮੰਨਣ ਵਾਲੇ ਲੋਕਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਤੇ ਜਿਹੜਾ ਕਮਿਊਨਿਟੀ ਹਾਲ ਬਣਾਉਣ ਵਾਸਤੇ 5743 ਖਸਰਾ ਨੰਬਰ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ। ਤੇ ਉਹਦੇ ਸੰਬੰਧ ਦੇ ਵਿੱਚ ਜਿਹੜੀ ਉਹਨਾਂ ਨੇ ਕੰਧਾਂ ਬਣਾਈਆਂ ਸੀਗੀਆਂ, ਉਹ ਢਹਿ ਢੇਰੀ ਕੀਤੀਆਂ ਗਈਆਂ, ਜਿਹਦੇ ਨਾਲ ਗੁਰੂ ਰਵਿਦਾਸ ਮਹਾਰਾਜ ਦੇ ਮੰਨਣ ਵਾਲੇ ਲੋਕਾਂ ਨੂੰ ਬੜੀ ਠੇਸ ਪਹੁੰਚੀ ਹੈ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਪਹੁੰਚੀ ਹੈ। ਤੇ ਇਸ ਕਰਕੇ ਇੱਥੇ ਬਹੁਜਨ ਸਮਾਜ ਪਾਰਟੀ ਨੇ ਇਸ ਲੜਾਈ ਨੂੰ ਜਦੋਂ ਪਤਾ ਲੱਗਾ, ਮਾਨਯੋਗ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਚੌਧਰੀ ਸਾਹਿਬ ਔਰ ਉਹਨਾਂ ਨੇ ਬਹੁਜਨ ਸਮਾਜ ਪਾਰਟੀ ਦੀ ਵਿਧਾਨ ਸਭਾ ਹਲਕਾ ਫਿਲੌਰ ਦੀ ਸਮੁੱਚੀ ਟੀਮ ਔਰ ਜ਼ਿਲ੍ਹਾ ਭਰ ਦੀ ਸਮੁੱਚੀ ਟੀਮ ਜਿਹੜੀ ਹੈ, ਉਹਨਾਂ ਨੇ ਇਸ ਲੜਾਈ ਨੂੰ ਜਿਹੜਾ ਲੜਨ ਦਾ ਜਿਹੜਾ ਨਿਸ਼ਚਾ ਕੀਤਾ। ਔਰ ਉਹਦੇ ਨਾਲ ਨਾਲ ਅਸੀਂ ਸੰਤ ਸਮਾਜ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਸਵੇਰੇ ਸੰਤ ਕਿਸ਼ਨ ਨਾਥ ਜੀ ਵੀ ਇੱਥੇ ਪਹੁੰਚੇ ਸੀ ਔਰ ਉਸ ਤੋਂ ਬਾਅਦ ਸਿਵਾਏ ਕੱਲ੍ਹ ਕਈ ਦਿਨਾਂ ਤੋਂ ਵੱਖ-ਵੱਖ ਜਿਹੜੇ ਆ ਸੰਤ ਸਾਹਿਬਾਨ ਇੱਥੇ ਪਹੁੰਚ ਰਹੇ ਆ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਉਹ ਸਮਾਜ ਦੀ ਲੜਾਈ ਦੇ ਵਿੱਚ ਜਿਹੜੇ ਆ ਸਾਨੂੰ ਆਸ਼ੀਰਵਾਦ ਦੇਣ ਵਾਸਤੇ ਜਿਹੜੇ ਆਏ ਆ, ਤੇ ਅਸੀਂ ਸਾਰੇ ਸੰਤਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਔਰ ਇਹ ਆਸ ਬੱਝ ਗਈ ਆ ਪਿੰਡ ਦੇ ਸਾਥੀਆਂ ਦੇ, ਲੋਕਾਂ ਦੀ ਵੀ ਕਿ ਇਹ ਕੰਧ ਜੋ ਕੰਧਾਂ ਉਹਨਾਂ ਨੇ ਢਾਈਆਂ, ਇਹ ਹਰ ਹਾਲਤ ਵਿੱਚ ਬਣ ਕੇ ਰਹਿਣਗੀਆਂ ਔਰ ਇਹਦੇ ਵਾਸਤੇ ਕੋਈ ਵੀ ਕਾਨੂੰਨੀ ਸਾਡੇ ਕੋਲ ਅੜਚਨ ਨਹੀਂ ਹੈ। ਅਸੀਂ ਤਾਂ ਫਿਰ ਵੀ ਸਰਕਾਰ ਨੂੰ ਕਿਹਾ ਕਿ ਅਸੀਂ ਸਭ ਸਰਬਸੰਮਤੀ ਨਾਲ ਬਣ ਜਾਏ ਤਾਂ ਜ਼ਿਆਦਾ ਵਧੀਆ ਗੱਲ ਹੈਗੀ ਆ, ਨਹੀਂ ਤਾਂ ਲੋਕਾਂ ਦਾ ਜੋ ਮਨ ਹੈ, ਇਹ ਕੰਧਾਂ ਜਿਹੜੀਆਂ ਉਸਾਰੀ ਆ। ਮੈਂ ਕੱਲ੍ਹ ਵੀ ਗੱਲ ਕਹੀ ਸੀਗੀ ਕਿ ਜੇ ਭਾਈਚਾਰਕ ਤੌਰ ਤੇ ਬਣ ਜਾਏ ਜ਼ਿਆਦਾ ਵਧੀਆ ਗੱਲ ਹੈ, ਤੇ ਤਾਂ ਸਮਾਜ ਦੇ ਮੂਹਰੇ ਕੋਈ ਬੰਦਾ ਅੜੇਗਾ ਨਹੀਂ। ਇਹ ਕੰਧਾਂ ਜਿਹੜੀਆਂ ਇੱਕ ਦਿਨ ਪੈ ਕੇ ਰਹਿਣਗੀਆਂ ਔਰ ਲੋਕਾਂ ਦਾ ਜਿਹੜਾ ਜੋ ਮਾਨਸਿਕਤਾ ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੰਬੰਧ ਦੇ ਵਿੱਚ ਆਸਥਾ ਉਹਨਾਂ ਦੀ ਔਰ ਉਹ ਜਿਹੜੀ ਆ ਪੂਰੀ ਹੋਏਗੀ। ਔਰ ਇਹ ਲੜਾਈ ਜਿਹੜੀ ਅਸੀਂ ਲੜਨ ਜਾ ਰਹੇ ਹਾਂ, ਹਰ ਤਰੀਕੇ ਦੀ ਲੜਾਈ ਆ ਔਰ ਪ੍ਰਸ਼ਾਸਨ ਦੇ ਖਿਲਾਫ ਜਿਨ੍ਹਾਂ ਨੇ ਇਹ ਗਲਤ ਕਦਮ ਚੁੱਕੇ ਆ ਔਰ ਚਾਹੇ ਉਹ ਜਿਹੜੀ ਆ ਪਿੰਡ ਦਾ ਸਰਪੰਚ ਸਮੇਤ ਜਿੰਨੇ ਵੀ ਅਧਿਕਾਰੀ ਆ, ਉਹਨਾਂ ਦੇ ਬਣਦੀ ਕਾਰਵਾਈ ਜਿਹੜੀ ਕਾਨੂੰਨੀ ਹੋਣੀ ਚਾਹੀਦੀ ਆ ਔਰ ਉਹਨਾਂ ਨੂੰ ਜਿਹੜਾ ਫੜ ਕੇ ਜੇਲ੍ਹਾਂ ਵਿੱਚ ਬੰਦ ਕਰਕੇ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਕੋਈ ਹਿੰਮਤ ਨਾ ਪੈਦਾ ਹੋ ਸਕੇ ਗਲਤ ਫੈਸਲਾ ਲੈਣ ਦੇ ਲਈ। ਇਸ ਕਰਕੇ ਅਸੀਂ ਫਿਰ ਸਮੁੱਚੀ ਸੰਗਤ ਵੱਲੋਂ, ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਮੈਂ ਸੰਤ ਸੁਰਿੰਦਰਨਾਥ ਦਾਸ ਜੀ ਦਾ ਜਿਹੜਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਔਰ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਲੜਾਈ ਨੂੰ ਲੜਨ ਦੇ ਵਿੱਚ ਮੋਹਰੇ ਹੋ ਕੇ ਸਾਡਾ ਆਪਣੇ ਆਪ ਜਿਹੜੇ ਹੋਏ ਨੇ ਔਰ ਬਹੁਜਨ ਸਮਾਜ ਪਾਰਟੀ ਔਰ ਸੰਤ ਸਮਾਜ ਜਿਹੜਾ ਇਸ ਲੜਾਈ ਨੂੰ ਇੱਕ ਦਿਨ ਜ਼ਰੂਰ ਜਿੱਤੇਗਾ, ਇਹ ਅਸੀਂ ਸਾਡਾ ਭਰੋਸਾ।
ਜਿਹੜਾ ਪ੍ਰੋਗਰਾਮ ਗੁਰਾਇਆ ਦੇ ਅੰਦਰ ਬਹੁਜਨ ਸਮਾਜ ਪਾਰਟੀ ਵੱਲੋਂ ਹੈਗਾ 7 ਸਤੰਬਰ ਦਾ, ਉਹਦੇ ਵਿੱਚ ਵੀ ਅਪੀਲ ਕਰਨੀ ਚਾਹੋਗੇ ਸੰਤ ਸਮਾਜ ਨੂੰ ਸੰਗਤ ਸਮੇਤ ਪਹੁੰਚਣ ਲਈ?
ਕਿ 7 ਸਤੰਬਰ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਦੁਆਬਾ ਪੱਧਰ ਦੀ ਜਿਹੜੀ ਆ ਇਸ ਮਸਲੇ ਨੂੰ ਲੈ ਕੇ ਜਿਹੜੀ ਆ ਉਹ ਮਹਾਨ ਰੈਲੀ ਜਿਹੜੀ ਰੱਖੀ ਗਈ ਹੈ, ਇਤਿਹਾਸਕ ਰੈਲੀ ਰੱਖੀ ਗਈ ਹੈ। ਮਾਨਯੋਗ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਵੀ ਉਸੇ ਦਿਨ ਕਿਹਾ ਸੀ ਕਿ ਸੰਤ ਸਮਾਜ ਨੂੰ ਇਸ ਮਾਮਲੇ ਦੇ ਮੋਹਰੇ ਹੋ ਕੇ ਸਾਡਾ ਸਾਥ ਦੇਣਾ ਚਾਹੀਦਾ। ਅਸੀਂ ਪਹਿਲਾਂ ਵੀ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਿੰਘ ਨੇ ਅਪੀਲ ਕੀਤੀ ਹੈ ਔਰ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਸੰਤ ਸਮਾਜ ਨੂੰ ਬਿਨਾਂ ਕਿਸੇ ਭਿੰਨ ਭੇਦ ਤੋਂ ਸਾਨੂੰ ਜਿਹੜੀ ਹੈ ਇਸ ਮਸਲੇ ਨੂੰ ਹੱਲ ਕਰਨ ਲਈ ਸਮਾਜ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਾ ਚਾਹੀਦਾ ਤਾਂ ਕਿ ਅਸੀਂ ਇਸ ਸਮਾਜ ਦਾ ਜਿਹੜਾ ਹੌਸਲਾ ਬਣ ਸਕੇ ਔਰ ਆਉਣ ਵਾਲੇ ਸਮੇਂ ਵਿੱਚ ਸਮਾਜ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਔਰ ਗੁਰੂ ਰਵਿਦਾਸ ਮਹਾਰਾਜ ਦੇ ਸੁਪਨਿਆਂ ਦਾ ਭਾਰਤ ਜਿਹੜਾ ਉਹ ਬਣਾਉਣ ਵਿੱਚ ਅੱਗੇ ਵਧ ਸਕੇ ਔਰ ਇਹਦੇ ਵਿੱਚ ਸਾਰੇ ਸਾਥੀਆਂ ਦਾ ਯੋਗਦਾਨ ਪਾਉਣਾ ਚਾਹੀਦਾ। ਜੀ, ਧੰਨਵਾਦ ਕਰਦੇ ਹਾਂ ਸੰਤਾਂ ਦਾ।
ਧੰਨਵਾਦ। ਜੈ ਭੀਮ। ਦੇ ਵਾਸਤੇ, ਹੌਸਲਾ ਵਧਾਉਣ ਦੇ ਵਾਸਤੇ ਔਰ ਇਨਸਾਫ ਦਿਵਾਉਣ ਦੇ ਵਾਸਤੇ ਵੀ ਹਿੰਮਤ ਕਰ ਰਹੇ ਨੇ ਲੰਬੇ ਸਮੇਂ ਤੋਂ। ਜਗਦੀਸ਼ ਸ਼ੇਰਪੁਰੀ ਸਾਹਿਬ, ਜੈ ਭੀਮ ਜੀ।
ਜੈ ਭੀਮ ਜੀ, ਜੈ ਭੀਮ।
ਕੀ ਕਹਿਣਾ ਚਾਹੋਗੇ, ਇਸ ਮਾਮਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਹੜੀਆਂ ਦੀਵਾਰਾਂ ਤੋੜੀਆਂ, ਚਾਰ ਦੀਵਾਰੀ, ਤੁਸੀਂ ਇਸ ਵੇਲੇ ਮੌਕੇ ਤੇ ਹੋ?
ਹਾਂਜੀ, ਹਾਂਜੀ। ਦੇਖੋ, ਇਸ ਮਾਮਲਾ ਜਿਹੜਾ ਨਾ ਬਹੁਤ ਹੀ ਗੰਭੀਰ ਹੈ।
ਸਾਡੀ ਕੌਮ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਸਾਡਾ ਜਿਹੜਾ ਸਮਾਜ ਹੈ, ਅਜੇ ਵੀ ਕਿਤੇ ਨਾ ਕਿਤੇ ਅਸੀਂ ਨਾ ਇਹਨਾਂ ਗੱਲਾਂ ਦੇ ਵਿੱਚ ਫਸੇ ਹੋਏ ਹਾਂ। ਮੇਰੇ ਕਹਿਣ ਤੋਂ ਭਾਵ ਕਿ ਜਿਹੜਾ ਇਹ ਇੱਥੇ ਯੂਨਿਟੀ ਹੋਣੀ ਚਾਹੀਦੀ ਸਾਡੀ ਸਾਰਿਆਂ ਦੀ। ਮੈਂ ਇੱਕ ਦਾਦ ਦਿੰਦਾ ਗੱਲ ਦੀ ਕਿ ਜੇ ਧੁਲੇਤਾ ਪਿੰਡ ਦੇ ਵਿੱਚ ਇਹ ਵਾਕਿਆ ਨਾ ਹੁੰਦਾ ਤਾਂ ਇਹ ਜਿਹੜੀ ਧਰਤੀ ਤੇ ਅਸੀਂ ਖੜ੍ਹੇ ਹਾਂ, ਪਵਿੱਤਰ ਨਹੀਂ ਸੀ ਹੋਣੀ। ਕਹਿਣ ਦਾ ਮਤਲਬ ਕਿ ਹਰ ਡੇਰੇ ਦਾ ਸੰਤ ਇੱਥੇ ਆ ਕੇ ਪੈਰ ਪਾ ਗਿਆ, ਮਹਾਨ ਪੁਰਸ਼ ਆ ਗਿਆ। ਇਹ ਇੱਕ ਇਤਿਹਾਸਕ ਜਗ੍ਹਾ ਬਣ ਗਈ ਹੈ। ਇੱਥੇ ਮੈਂ ਕਹਿੰਦਾ ਜਿਹੜਾ ਕੋਈ ਨਗਰ ਦੇ ਦੋ ਚਾਰ ਬੰਦੇ ਇੱਧਰ ਉੱਧਰ ਹੈਗੇ ਵੀ ਆ, ਇਹਦੇ ਖਿਲਾਫ ਵੀ ਆ, ਉਹਨਾਂ ਨੂੰ ਵੀ ਇਹਨੂੰ ਨਤਮਸਤਕ ਹੋਣਾ ਚਾਹੀਦਾ। ਜੇ ਐਡੀਆਂ ਵੱਡੀਆਂ ਹਸਤੀਆਂ ਇੱਥੇ ਆ ਕੇ ਇਸ ਚਰਨ ਛੋਹ ਪ੍ਰਾਪਤ ਤੇ ਧਰਤੀ ਨੂੰ ਚਰਨ ਛੋਹ ਦੇ ਸਕਦੀਆਂ, ਤੇ ਅਸੀਂ ਇੱਥੇ ਕੀ ਆ? ਕੁਛ ਵੀ ਨਹੀਂ ਹੈ। ਮੈਂ ਚਾਹੁੰਦਾ ਕਿ ਨਗਰ ਵਾਲੇ ਇਕੱਠੇ ਹੋ ਕੇ, ਜਿੱਥੇ ਅੱਗੇ ਇਕੱਲਾ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਬਣਨਾ ਸੀ, ਉੱਥੇ ਇਤਿਹਾਸਕ ਗੁਰੂ ਰਵਿਦਾਸ ਕਮਿਊਨਿਟੀ ਹਾਲ ਬਣਨਾ ਚਾਹੀਦਾ। ਕਾਰਨ ਕਿ ਇੱਥੇ ਬਹੁਤ ਵੱਡੇ ਵੱਡੇ ਮਹਾਂਪੁਰਸ਼, ਸੰਤ ਚਹੇੜੂ ਵਾਲੇ ਜੀ, ਸੰਤ ਕ੍ਰਿਸ਼ਨਨਾਥ ਜੀ ਵੀ, ਉਹ ਵੀ ਪਹੁੰਚੇ ਨੇ, ਸੰਤ ਕੁਲਵੰਤ ਜੀ ਭਰੋ ਮਜਾਰਾ ਜੀ, ਸਾਈਂ ਪੱਪਲ ਸ਼ਾਹ ਜੀ ਤੇ ਸੰਤ ਸੁਰਿੰਦਰ ਦਾਸ ਜੀ ਖੁਰਾਲਗੜ੍ਹ ਸਾਹਿਬ ਵਾਲੇ, ਸਾਰੇ ਪਹੁੰਚ ਗਏ। ਹੋਰ ਵੀ ਸੰਗਤਾਂ ਬਹੁਤ ਆ ਰਹੀਆਂ। ਮੇਰੀ ਜਿੰਨੀ ਕੁ ਨੌਲੇਜ ਵਿੱਚ ਹੈ, ਮੈਂ ਉਹਨਾਂ ਤੁਹਾਨੂੰ ਦੱਸਦਾ। ਹੋਰ ਵੀ ਬਹੁਤ ਸੰਗਤਾਂ ਜਿਹੜੀਆਂ ਸਾਰਿਆਂ ਧਰਮਾਂ ਨੂੰ ਮੰਨਦੇ ਆ, ਹਰ ਜਗ੍ਹਾ ਅਸੀਂ ਨਤਮਸਤਕ ਹੁੰਦੇ ਆ, ਤੇ ਫਿਰ ਸਾਡਿਆਂ ਨਾਲ ਕਿਉਂ ਵਿਤਕਰਾ ਹੁੰਦਾ? ਇਹ ਜਿਹੜਾ ਸੋਚਣ ਦਾ ਵਿਸ਼ਾ ਹੈ। ਇੱਥੇ ਸਮਾਜ ਨੂੰ ਮੈਂ ਕਹੂੰਗਾ, ਇੱਕ ਬੇਨਤੀ ਕਰਾਂਗਾ ਕਿ ਸਮਾਜ ਨੂੰ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਜੇ ਸਮਾਜ ਨਹੀਂ ਇਕੱਠਾ ਹੁੰਦਾ ਤਾਂ ਇਸ ਤੋਂ ਵੀ ਬਦ ਤੋਂ ਵੀ ਬਦਤਰ ਜਿਹੜੀ ਗੱਲ ਅੱਗੇ ਤੋਂ ਹੋਣ ਵਾਲੀ ਹੋਣ ਜਾ ਰਹੀ ਆ, ਜਿਹਦਾ ਕਿ ਫਿਰ ਅਸੀਂ ਫਿਰ ਜਿਹੜਾ ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਜਿੰਨੇ ਕੁ ਸਾਡੇ ਕੋਲ ਸਾਹ ਬਚੇ ਆ, ਜਿੰਨੀ ਕੁ ਸਾਡੇ ਕੋਲ ਸ਼ਕਤੀ ਬਚੀ ਆ, ਸਾਨੂੰ ਗੁਰੂਆਂ ਦੇ ਸਨਮਾਨ ਦੇ ਵਿੱਚ ਇਹ ਲਾਉਣੀ ਚਾਹੀਦੀ ਹੈ। ਇਹ ਮੇਰਾ ਮੈਸੇਜ ਆ ਲੋਕਾਂ ਨੂੰ। ਇਹ ਕੋਈ ਕਿਸੇ ਦਾ, ਮੈਂ ਇਹ ਨਹੀਂ ਕਹਿੰਦਾ ਕਿ ਇਹ ਜਿਹੜੀ ਹੈਗੀ ਆ ਵੀ ਇਹ ਗੱਲ ਗਲਤ ਹੈ। ਮੈਂ ਕਹਿੰਦਾ ਇਹ ਚੰਗੀ ਗੱਲ ਹੈ ਕਿ ਜੇ ਲੋਕ ਇਕੱਠੇ ਹੋ ਕੇ ਇਸ ਜ਼ੁਲਮ ਦੇ ਨਾਲ ਸਾਡਾ ਪੂਰੇ ਦੇਸ਼ ਦਾ ਜਿਹੜਾ ਭਵਿੱਖ ਬਣ ਸਕਦਾ। ਇਹ ਜਿਹੜਾ ਜ਼ੁਲਮ ਹੋਇਆ, ਅਤਿਆਚਾਰ ਹੋਇਆ ਜਿਹੜਾ, ਜੇ ਸਾਡੇ ਲੋਕ ਇਕੱਠੇ ਹੋ ਕੇ ਲੜਾਈ ਲੜ ਲੈਣ ਤਾਂ ਪੂਰੇ ਦੇਸ਼ ਦਾ ਜਿਹੜਾ ਸੁਧਾਰ ਹੋ ਸਕਦਾ, ਇਕੱਲੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਮੈਂ ਕਹਿੰਦਾ, ਕਿਉਂਕਿ ਜਦੋਂ ਚਿੰਗਾਰੀ ਭਾਂਬੜ ਬਣਦੀ ਹੈ ਤੇ ਪੂਰੀ ਦੁਨੀਆ ਦੇ ਵਿੱਚ ਉਹਦੀ ਲੋ ਹੋ ਜਾਂਦੀ ਹੈ। ਇਹ ਇੱਕ ਮੈਸੇਜ ਆ ਸਾਡੇ ਲੋਕਾਂ ਲਈ। ਮੈਂ ਕਹਿੰਦਾ ਇਕੱਲੇ ਅਧਰਮੀ ਜਿਹੜੇ ਲੋਕ ਹੈ ਉਹਨਾਂ ਵਾਸਤੇ ਨਹੀਂ ਹੈ, ਜਿਹੜੇ ਪੀੜਤ ਲੋਕ ਹੈ, ਜਿਹੜੇ ਦੁਖੀ ਲੋਕ ਨੇ, ਵੱਖ-ਵੱਖ ਧਰਮਾਂ 'ਚ ਵੰਡੇ ਹੋਏ ਲੋਕ ਨੇ, ਅੱਜ ਸਾਡੇ ਨਾਲ ਹੋਈ ਹੈ, ਕੱਲ੍ਹ ਉਹਨਾਂ ਨਾਲ ਹੋਵੇਗੀ, ਅਸੀਂ ਉਹਨਾਂ ਨਾਲ ਵੀ ਖੜਨਾ। ਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਨਾਲ ਤਾਂ ਅਸੀਂ ਖੜ੍ਹੇ ਹੀ ਖੜ੍ਹੇ ਹਾਂ। ਜੇ ਕਿਸੇ ਹੋਰ ਨਾਲ ਵੀ ਧਾਰਮਿਕ ਤੌਰ ਤੇ ਜਾਂ ਜਾਤੀ ਤੌਰ ਤੇ ਵਿਤਕਰਾ ਹੁੰਦਾ, ਮੇਰੀ ਹਮੇਸ਼ਾ ਸੋਚ ਰਹਿੰਦੀ ਕਿ ਅਸੀਂ ਉਹਨਾਂ ਨਾਲ ਵੀ ਖੜਾਂਗੇ। ਪਰ ਉਹਨਾਂ ਦੀ ਵੀ ਇੱਥੇ ਡਿਊਟੀ ਬਣਦੀ ਹੈ ਵੀ ਜਿੱਥੇ ਕਿਤੇ ਆਹ ਨਿਰਾਦਰ ਹੋਇਆ ਸਾਡੇ ਗੁਰੂ ਸਾਹਿਬ ਦਾ, ਉੱਥੇ ਉਹਨਾਂ ਨੂੰ ਵੀ ਹਾਅ ਦਾ ਨਾਅਰਾ ਮਾਰਨਾ ਚਾਹੀਦਾ। ਇਹੀ ਮੇਰਾ ਮੈਸੇਜ ਹੈ। ਮੈਂ ਧੰਨਵਾਦ ਕਰਦਾ ਸੰਤ ਸਮਾਜ ਦਾ, ਜਿਨ੍ਹਾਂ ਨੇ ਵੱਖ-ਵੱਖ ਡੇਰਿਆਂ ਤੋਂ ਆ ਕੇ ਆਪਣੀ ਸੰਗਤ ਦੇ ਨਾਲ ਇੱਥੇ ਆ ਕੇ ਨਤਮਸਤਕ ਹੋਏ ਆ ਔਰ ਨਗਰ ਦਾ ਜਿਹੜੇ ਮਲਮਾਂ ਦੇ ਉੱਤੇ, ਜ਼ਖਮਾਂ ਦੇ ਉੱਤੇ ਜਿਹੜੀ ਮਲਮ ਲਾਈ ਆ, ਉਹਦੇ ਲਈ ਮੈਂ welcome ਕਰਦਾ ਉਹਨਾਂ ਦਾ। ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਧੰਨਵਾਦ।